ਲਓ ਵੀ ਦੋਸਤੋ, ਤੁਸੀਂ ਵੀ ਪਰੇਸ਼ਾਨ ਹੋ ਗਏ ਹੋ ਪੁਰਾਣੇ ਟੀਵੀ ਤੇ ਧੁੰਦਲੀ ਸਕਰੀਨ ਤੋਂ। ਹੁਣ ਤੁਹਾਡੇ ਵਾਸਤੇ ਲੈ ਕੇ ਆਏ ਐਲਈਡੀਆਂ ਤੇ ਆਫਰ। ਤੇ ਆਈਪੀਐਲ ਦੇਖਣ ਬੈਠਦੇ ਹੋ, ਮਜ਼ਾ ਨਹੀਂ ਆਉਂਦਾ ਸਕਰੀਨ ਤੇ, ਪਰ ਆਹ ਕੁਆਲਿਟੀ ਵਾਲੀਆਂ ਚੀਜ਼ਾਂ ਭਾਜੀ ਕੋਲੇ ਮਿਲੂਗੀਆਂ। ਭਾਜੀ, ਦੱਸੋ ਜੀ।
ਸਾਡੇ ਕੋਲ ਮਿਲਣਗੀਆਂ Android smart frameless L E D T V ਬੱਤੀ ਇੰਚ ਦਾ ਸਿਰਫ ਸਿਰਫ ਉਨਾਹਠ ਸੌ ਨੱਬੇ ਰੁਪਏ ਦਾ, ਇੱਕ ਸਾਲ ਦੀ ਵਾਰੰਟੀ ਦੇ ਨਾਲ।
ਹਾਂ, ਨਾਲ। ਅੱਛਾ ਜੀ,
ਇਸ ਤੋਂ ਬਾਅਦ ਚਾਲੀ ਇੰਚ ਦਾ L E D T V ਮਿਲੇਗਾ ਸਿਰਫ ਸਿਰਫ ਉਨਾਨਵੇਂ ਸੌ ਨੱਬੇ ਰੁਪਏ ਦਾ, ਐਂਡਰੋਇਡ smart ਫਰੇਮਲੈਸ, ਇੱਕ ਸਾਲ ਦੀ ਵਾਰੰਟੀ ਨਾਲ।
ਅੱਛਾ ਜੀ,
ਇਸ ਤੋਂ ਬਾਅਦ ਧਮਾਕੇਦਾਰ ਆਫਰ ਹੋਰ ਵੀ ਹੈਗੇ ਹਲੇ। ਸਾਡੇ ਕੋਲ ਮਿਲ ਜੇਗਾ ਇੱਕ ਸਾਲ ਦੀ ਗਾਰੰਟੀ, ਖਰਾਬ ਹੋਣ ਦੇ ਪੀਸ ਦਾ ਪੀਸ ਨਵਾਂ, ਮੈਕਸ ਨਾਮ ਤੋਂ ਆਏਗਾ ਜੀ। ਖਰਾਬ ਹੋ ਗਿਆ, ਪੀਸ ਦਾ ਪੀਸ ਨਵਾਂ ਹੀ ਮਿਲੇਗਾ ਨਵਾਂ, ਇੱਕ ਸਾਲ ਵਿੱਚ ਖਰਾਬ ਹੋਣ ਤੇ ਸਿਰਫ ਚੁਹੱਤਰ ਸੌ ਨੱਬੇ ਰੁਪਏ ਦਾ।
ਅੱਛਾ ਜੀ, ਜੀ ਨੱਬੇ ਰੁਪਏ
ਇੱਥੇ ਹੀ ਬਸ ਨਹੀਂ, ਇਹਦੇ ਨਾਲ ਜਿਹੜਾ ਆ ਸੈਂਡਵਿਚ ਮੇਕਰ ਜਿਹੜਾ ਆ ਸ਼ਾਈਨ ਸਟਾਰ ਦਾ ਦੇਵਾਂਗੇ ਬਿਲਕੁਲ ਫ੍ਰੀ, ਉਹ ਵੀ ਗ੍ਰਿਲ ਵਾਲਾ
ਫ੍ਰੀ ਭਾਜੀ। ਘਰ ਘਰ ਐਲਈਡੀ, ਘਰ ਘਰ ਸੈਂਡਵਿਚ ਮੇਕਰ।
ਸੈਂਡਵਿਚ ਮੇਕਰ। ਇਸ ਤੋਂ ਇਲਾਵਾ ਵੈਰਾਈਟੀਆਂ ਸਾਡੇ ਕੋਲ ਟੂ ਮੱਚ ਹੈਗੀਆਂ।
ਅੱਛਾ ਜੀ
ਅਸੀਂ ਹੈਗੇ ਥੋੜੇ ਡੀਲਰ ਇਸ ਏਰੀਏ ਦੇ।
ਜੀ
ਕਿਹੜੀ ਕਿਹੜੀ ਕੰਪਨੀ ਦੇ?
ਹੂੰ ਅੱਛਾ ਜੀ, ਓਹੋ, ਬੱਲੇ ਬੱਲੇ,
ਸੋਨੀ ਦੇ, ਹਾਈਸੈਂਸ ਦੇ, ਐਲ ਜੀ ਦੇ, ਸੈਮਸੰਗ ਦੇ ਤੇ ਹੋਰ ਵੀ ਬਹੁਤ ਸਾਰੀ ਕੰਪਨੀਆਂ ਦੇ।
ਵਾਹ ਵੀ ਵਾਹ
ਸਾਡੇ ਕੋਲ ਅੰਡਰ ਸਟਾਕ ਜਿਹੜੀ ਬੱਤੀ ਇੰਚ ਤੋਂ ਲੈ ਕੇ ਪਚੱਤਰ ਇੰਚ ਤੱਕ ਅੰਡਰ ਸਟਾਕ ਪਈਆਂ ਹੁੰਦੀਆਂ ਆ।
ਜੀ।
ਹੁਣ ਗੱਲ ਕਰੀਏ ਸੋਨੀ ਬ੍ਰਾਂਡ ਦੀ, ਸੋਨੀ ਬ੍ਰਾਂਡ, ਸੋਨੀ ਇੱਕ ਦਾ ਸੋਨੀ ਫੇਵਰਟ ਡਾਇਲੋਗ ਆ, "Cinema is coming home." ਤੇ ਰੇਟ ਅਸੀਂ ਦਿੱਤੇ ਹੈਗੇ ਉਹ ਜਿਹੜੇ ਨਹੀਂ ਮਿਲਦੇ ਕਿਤੋਂ ਵੀ।
ਉੱਥੇ ਥੀਏਟਰ ਜਾਣ ਦੀ ਲੋੜ ਨਹੀਂ
ਬਿਲਕੁਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਐਲਈਡੀ ਸੋਨੀ ਕੰਪਨੀ ਦੀ ਪਚੱਤਰ ਇੰਚ ਅੰਡਰ ਸਟਾਕ ਸਾਡੇ ਕੋਲ ਅਵੇਲੇਬਲ ਪਈ ਆ।
ਜੀ।
ਬ੍ਰੈਵੀਆ ਟੂ ਨਿਊ ਮਾਡਲ ਦੋ ਹਜ਼ਾਰ ਪੱਚੀ ਦਾ ਹੋਏਗਾ ਮਾਲ।
ਜੀ
ਇਸ ਤੋਂ ਇਲਾਵਾ ਤਰਤਾਲੀ ਇੰਚ ਦੀ ਗੱਲ ਕਰੀਏ ਤਾਂ ਮਿਲ ਜਾਏਗੀ ਸਿਰਫ ਸਿਰਫ ਛੱਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਜੀ
ਪਚਵੰਜਾ ਇੰਚ ਦੀ ਸੋਨੀ ਦੀ ਗੱਲ ਕਰੀਏ, ਮਿਲ ਜਾਏਗੀ ਉਨਾਹਠ ਹਜ਼ਾਰ ਨੌ ਸੌ ਨੱਬੇ ਰੁਪਏ ਦੀ ਤੇ ਪੈਂਹਠ ਇੰਚ ਦੀ ਗੱਲ ਕਰੀਏ ਤਾਂ ਮਿਲ ਜਾਏਗੀ ਉਨਾਸੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ।
ਹਾਂਜੀ, ਮੈਂ ਕਹਿੰਦਾ ਇੱਕੋ ਛੱਤ ਥੱਲੇ ਸਾਰਾ ਕੁਝ ਹੀ ਮਿਲ ਜੂਗਾ।
ਬਿਲਕੁਲ, ਇੱਥੇ ਬਸ ਨਹੀਂ, ਗਿਫਟਾਂ ਦੇ ਨਾਲ ਮਿਲੇਗੀ ਔਰ ਫਾਈਨੈਂਸ ਸਕੀਮਾਂ ਉਪਲਬਧ ਆ। ਮਤਲਬ ਕਹਿਣ ਦਾ ਭਾਵ ਕੀ ਆ ਕਿ ਤੁਹਾਡੀ ਬਜਾਜ ਫਾਈਨੈਂਸ ਕਰਾਉਣਾ, ਈਜ਼ੀ ਫਾਈਨੈਂਸ ਸਕੀਮਾਂ ਉਪਲਬਧ ਨੇ। ਔਰ ਗੱਲ ਕਰੀਏ ਹੋਰ ਵੈਰਾਈਟੀਆਂ ਦੀ, ਸਾਡੇ ਕੋਲ ਟੂ ਮੱਚ ਵੈਰਾਈਟੀਆਂ ਅਵੇਲੇਬਲ ਪਈਆਂ ਆ ਔਰ ਸੋਹਣੇ ਸੋਹਣੇ ਰੇਟਾਂ ਤੇ ਪਈਆਂ ਆ।
ਹਾਂ ਜੀ
ਫਿਕਸ ਪ੍ਰਾਈਸ ਪ੍ਰਾਈਸ ਬਿਨਾਂ ਭਾਅਦਾਰੀ, ਬਿਨਾਂ ਸਿਰ ਖਪਾਈ, ਸਭ ਤੋਂ ਘੱਟ ਰੇਟ ਮਿਲਣ ਦੀ ਪੂਰੀ ਗਾਰੰਟੀ।
ਜੀ Parmar Electronic ਕੋਟ ਫਤੂਹੀ ਦੇ ਵਿੱਚ ਦੋਸਤੋ, ਪਹੁੰਚ ਜਾਓ ਫਟਾਫਟ।
ਲੈਣ ਲਈ ਆਉਣਾ ਪਏਗਾ।